ਗੁਰਦਾਸਪੁਰ ਦੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਹਨ, ਜਿਨ੍ਹਾਂ ਦੇ ਮਸੀਹਾ ਬਣ ਕੇ ਐਸ ਐਚ ਓ ਗੁਰਮੀਤ ਸਿੰਘ ਉਭਰੇ ਹਨ। ਉਹਨਾਂ ਵਿੱਚੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਜੋ ਨੌਜਵਾਨ ਨਸ਼ੇ ਦੀ ਗ੍ਰਿਫਤ ਵਿੱਚ ਹਨ, ਉਹਨਾਂ ਨੂੰ ਨਸ਼ੇ ਦੀ ਗ੍ਰਿਫਤ ਚੋਂ ਛੁਡਾਉਣ ਦੇ ਲਈ ਐਸ ਐਚ ਓ ਗੁਰਮੀਤ ਸਿੰਘ ਨੇ ਉਹਨਾਂ ਉੱਪਰ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਇਹਨਾਂ ਨੌਜਵਾਨਾਂ ਦਾ ਇਲਾਜ ਬਿਲਕੁਲ ਮੁਫਤ ਵਿੱਚ ਹੋਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸ ਐਚ ਓ ਗੁਰਮੀਤ ਸਿੰਘ ਨੇ ਕਿਹਾ ਹੈ ਕਿ ਮਾਣਯੋਗ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਗੁਰਦਾਸਪੁਰ ਦੇ ਵਿੱਚੋਂ ਨਸ਼ੇ ਬਿਲਕੁਲ ਖਤਮ ਕਰਨਾ ਹੈ, ਜਿਸ ਦੇ ਚੱਲਦਿਆਂ ਜੋ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਹਨ, ਉਹਨਾਂ ਨੂੰ ਇਸ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਣਾ ਹੈ, ਜਿਸ ਕਰਕੇ ਇਹਨਾਂ ਨੌਜਵਾਨਾਂ ਨੂੰ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਗਿਆ। ਇਸ ਦੇ ਨਾਲ ਹੀ ਐਸਐਚਓ ਨੇ ਕਿਹਾ ਹੈ ਕਿ ਇਸ ਉਪਰਾਲੇ ਦੇ ਵਿੱਚ ਰੈੱਡ ਕਰਾਸ ਦੇ ਪ੍ਰੋਜੈਕਟ ਡਾਇਰੈਕਟਰ ਰਮੇਸ਼ ਮਹਾਜਨ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਉਹਨਾਂ ਵੱਲੋਂ ਮੁਫਤ ਵਿੱਚ ਇਹਨਾਂ ਨੌਜਵਾਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਐਸਐਚਓ ਗੁਰਮੀਤ ਸਿੰਘ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਨਸ਼ਾ ਛੱਡਣਾ ਚਾਹੁੰਦੇ ਹਨ ਤਾਂ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਨਸ਼ਾ ਮੁਫਤ ਵਿੱਚ ਛਡਵਾਵਾਂਗੇ ਤੇ ਆਪਣੀ ਉਹ ਜ਼ਿੰਦਗੀ ਵਧੀਆ ਤਰੀਕੇ ਨਾਲ ਬਲੀ- ਬਤੀਤ ਕਰ ਸਕਣਗੇ।
ਨਸ਼ਾ ਸਰ, ਤੁਹਾਡੇ ਕਰਕੇ ਮੈਨੂੰ ਤੁਸੀਂ ਇੰਨਾ ਮੋਟੀਵੇਟ ਕੀਤਾ ਕਿ ਹੁਣ ਮੈਂ ਨਸ਼ਾ ਨਹੀਂ ਕਰਨਾ।
ਚਲੋ ਗਿਆ ਤੁਹਾਨੂੰ ਨਸ਼ਾ ਕਰਦੇ?
ਮੈਂ ਸਰ ਦੋ ਹਜ਼ਾਰ ਸਤਾਰਾਂ ਦਾ ਕਰਨਾ ਨਸ਼ਾ ਤੇ ਹੁਣ ਮੈਂ ਜਾ ਕੇ ਛੱਡਿਆ ਜੀ।
ਇੱਥੇ ਕਿੱਦਾਂ ਆਏ ਫਿਰ?
ਸਰ, ਇੱਥੇ ਨਾ ਮੈਨੂੰ ਇਹ ਇੱਥੇ ਗੁਰਦਾਸਪੁਰ ਦੇ ਹੈ ਇਹ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਹੈਗੇ ਆ, ਮੈਨੂੰ ਉਹਨਾਂ ਨੇ ਇੰਨਾ ਕੁ ਮੋਟੀਵੇਟ ਕੀਤਾ ਨਾ ਇੱਥੇ ਆ ਕੇ। ਮੈਂ ਸਰ ਮੈਂ ਉਹਨਾਂ ਦਾ ਇੰਨਾ ਕੁ ਧੰਨਵਾਦ ਕਰਨਾ ਚਾਹੁੰਦਾ ਵਾਂ ਕਿ ਉਹਨਾਂ ਨੇ ਮੈਨੂੰ ਇੰਨੀ ਦਲਦਲ ਦੇ ਵਿੱਚੋਂ ਕੱਢਿਆ। ਕੋਈ ਵੀ ਸਰ ਅੱਜ ਕੱਲ ਕੋਈ ਨਹੀਂ ਕੱਢਦਾ, ਤੁਹਾਨੂੰ ਵੀ ਪਤਾ ਇੰਨੀ ਗੱਲ ਦਾ। ਸਰ, ਮੈਂ ਇਹਨਾਂ ਦਾ ਮੈਂ ਕੀ ਆਪਣੇ ਮੂੰਹ ਚੋਂ ਬਿਆਨ ਦੇਵਾਂ? ਸਰ, ਮੈਂ ਉਹਨਾਂ ਦਾ ਇੰਨਾ ਕੁ ਧੰਨਵਾਦ ਕਰਨਾ ਚਾਹੁੰਦਾ ਕਿ ਉਹ ਮੇਰੇ ਰੱਬ ਰੱਬ ਦੇ ਰੂਪ ਦੇ ਸਮਝ ਕੇ ਆਏ ਆ। ਉਹਨਾਂ ਨੇ ਮੈਨੂੰ ਇੰਨਾ ਕੁ ਇੱਥੇ ਆ ਕੇ ਕਿਹਾ ਕਿ ਨਹੀਂ ਪੁੱਤਰ, ਤੂੰ ਛੱਡ, ਤੇਰੇ ਨਾਲ ਹੈਗੇ ਅਸੀਂ। ਸਰ, ਮੈਨੂੰ ਇੰਨਾ ਹੀ ਹੋਇਆ ਕਿ ਨਹੀਂ, ਮੇਰੇ ਨਾਲ ਹੈਗੇ ਗੁਰਮੀਤ ਸਿੰਘ ਜੀ। ਇਸ ਕਰਕੇ ਸਰ ਮੈਂ ਹੁਣ ਹੌਲੀ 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 ਸਾਰਾ ਕੁਝ ਛੱਡਤਾ। ਮੈਂ ਮੈਡੀਸਿਨ ਖਾਣੇ, ਅੱਜ ਵੀ ਮੈਂ ਸਰ ਘਰ ਹੋ ਗਿਆ, ਕੋਈ ਨਸ਼ਾ ਨਹੀਂ ਕੀਤਾ, ਕੁਝ ਨਹੀਂ ਕੀਤਾ। ਫਰੈਸ਼ ਹੋ ਕੇ ਸਿੱਧਾ ਹੀ ਆਪਣਾ ਘਰ ਇੱਥੇ ਆਇਆ, ਫਰੈਸ਼ ਬੋਡੀ ਸਿੱਧਾ ਹੀ ਇੱਥੇ ਆਇਆ ਜੀ।
ਬਾਕੀਆਂ ਨੂੰ ਕੀ ਸੰਦੇਸ਼ ਦੇਣਾ?
ਸਰ, ਮੈਂ ਤੇ ਇੰਨਾ ਹੀ ਕਹਿਣਾ ਚਾਹੁੰਦਾ ਵਾਂ ਕਿ ਜਿੰਨੇ ਵੀ ਮੇਰੇ ਵੀਰ ਭਰਾ ਹੈਗੇ ਆ, ਜਿਹੜੇ ਮਨੋਂ ਦਿਲੋਂ ਛੱਡਣਾ ਚਾਹੁੰਦੇ ਆ, ਉਹ ਇੱਥੇ ਆ ਕੇ ਰੈੱਡ ਕਰਾਸ ਬੱਬੇ ਵਾਲੀ ਰੋਡ ਤੇ ਹੈ ਇਹ ਸੈਂਟਰ ਸ਼੍ਰੀ
ਛੁਡਾਊ ਕੇਂਦਰ ਵਿਖੇ ਅੱਜ ਸਰਦਾਰ ਇੰਸਪੈਕਟਰ ਗੁਰਮੀਤ ਸਿੰਘ ਜੀ, ਜਿਹੜੇ ਕਿ ਐਸਐਚਓ ਸਿਟੀ ਗੁਰਦਾਸਪੁਰ ਨੇ, ਉਹਨਾਂ ਨੇ ਤਿੰਨ ਨੌਜਵਾਨ ਜਿਹੜੇ ਕਿ ਈ ਰਿਕਸ਼ਾ ਵਿੱਚ ਈ ਰਿਕਸ਼ਾ ਆਪਣਾ ਚਲਾਉਂਦੇ ਨੇ ਤੇ ਉਹਨਾਂ ਉਹ- ਉਹਨਾਂ ਦੇ ਰਿਕਸ਼ੇ ਵਿੱਚ ਹੀ ਨਸ਼ਾ ਕਰਦੇ ਨੇ, ਉਹ ਅੱਜ ਇੱਥੇ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਾਏ ਨੇ। ਉਹ ਆਪ ਤਾਂ ਨਸ਼ਾ ਕਰਦੇ ਹੀ ਸੀਗੇ, ਪਰ ਜਿਹੜੀਆਂ ਸਵਾਰੀਆਂ ਬੈਠਦੀਆਂ ਸੀ, ਉਹਨਾਂ ਦੀ ਲਾਈਫ ਇੰਡੇਂਜਰ ਕਰਦੇ ਸੀਗੇ। ਇਹ ਬਹੁਤ ਵੱਡਾ ਇਹਨਾਂ ਨੇ ਕਾਰਨਾਮਾ ਕੀਤਾ ਹੈ, ਸ਼ਲਾਘਾਯੋਗ ਹੈ। ਇਸ ਦੀ ਅਸੀਂ ਸਾਰੇ ਪ੍ਰਸ਼ੰਸਾ ਕਰਦੇ ਹਾਂ। ਤੇ ਇੱਕ ਇਹਨਾਂ ਨੇ ਵਾਰਨਿੰਗ ਦਿੱਤੀ ਹੈ, ਜਿਹੜੇ ਵੀ ਨਸ਼ਾ ਕਰਦੇ ਨੇ ਉਹ ਜਾਂ ਤੇ ਆਪਣੇ ਆਪ ਸ਼- ਇੱਥੇ ਆ ਜਾਣ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਵਿੱਚ, ਜਿੱਥੇ ਫ੍ਰੀ ਇਲਾਜ ਹੁੰਦਾ ਹੈ। ਤੇ ਉਹਨਾਂ ਨੇ ਇਹ ਕਿਹਾ ਵੀ ਅਜੇ ਐਨਡੀਪੀਐਸ ਅਸੀਂ ਨਹੀਂ ਵਰਤ ਰਹੇ, ਸਿਰਫ ਨੌਜਵਾਨਾਂ ਨੂੰ ਇੱਕ ਮੌਕਾ ਦੇ ਰਹੇ ਹਾਂ ਕਿ ਉਹ ਆਪਣੇ ਆਪ ਨੂੰ ਸੁਧਾਰਨ, ਨਸ਼ਾ ਛੱਡਣ ਤੇ ਇੱਥੇ ਦਾਖਲ ਹੋਣ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਵਿੱਚ। ਮੈਂ ਇਹਨਾਂ ਦਾ ਤੇ ਇਸ ਤੋਂ ਪਹਿਲਾਂ ਵੀ ਐਸਐਚਓ ਪੁਰਾਣਾ ਸ਼ਾਲਾ ਸਰਦਾਰ ਅਹ, ਕੀ ਨਾਂ ਸੀਗਾ, ਹਰਪਾਲ ਸਿੰਘ ਤੇ ਸਰਦਾਰ ਅਮਨਦੀਪ ਸਿੰਘ, ਜਿਹੜੇ ਕਿ ਐਸਐਚਓ ਸਦਰ ਨੇ, ਉਹ ਵੀ ਉਹਨਾਂ ਵੀ ਕਾਫੀ ਪੇਸ਼ੈਂਟ ਇੱਥੇ ਭੇਜੇ ਨੇ। ਮੈਂ ਉਹਨਾਂ ਦਾ ਵੀ ਸ਼ੁਕਰ ਕਰਦਾ, ਸ਼ੁਕਰਗੁਜ਼ਾਰ ਹਾਂ।
ਪੈਸਾ ਲੱਗਦਾ ਦੱਸ ਦਿਓ, ਵਿਜ਼ਿਟ ਕੀਤਾ ਗਿਆ।
ਇਹ ਜੀ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਗੁਰਦਾਸਪੁਰ ਹਰੀਸ਼ ਜਮਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਰੈੱਡ ਕਰਾਸ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਹੈ, ਉੱਥੇ ਅੱਜ ਅਸੀਂ ਜਿਤਨਾ ਤਿੰਨ ਬੱਚਿਆਂ ਨੂੰ ਦਾਖਲ ਕਰਵਾ ਰਹੇ ਹਾਂ, ਜਿਹਦੇ ਵਿੱਚ ਕੁਝ ਈ ਰਿਕਸ਼ਾ ਦੇ ਵਿੱਚ ਬੈਠ ਕੇ ਕਰ ਰਹੇ ਸੀਗੇ ਤੇ ਉਹਨਾਂ ਨੂੰ ਹੁਣ ਇੱਥੇ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਵਾ ਕੇ ਵੀ ਉਹਨਾਂ ਦਾ ਨਸ਼ਾ ਛੁਡਾਇਆ ਜਾ ਸਕੇ। ਤੇ ਉਹਨਾਂ ਨੇ ਵੀ ਪ੍ਰਣ ਕੀਤਾ ਵੀ ਅਸੀਂ ਅੱਗੇ ਤੋਂ ਨਸ਼ਾ ਨਹੀਂ ਕਰਾਂਗੇ ਤੇ ਚੰਗੇ ਜੀਵਨ ਨੂੰ ਬਤੀਤ ਕਰਾਂਗੇ। ਇੱਥੇ ਸਾਡੇ ਵੱਲੋਂ ਰਮੇਸ਼ ਅੰਕਲ ਜੀ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ, ਜਿਹੜਾ ਸਾਨੂੰ ਫ੍ਰੀ ਆਫ ਕਾਸਟ ਇੱਥੇ ਅਹ, ਇਹਨਾਂ ਨੂੰ ਦਾਖਲ ਕਰਕੇ ਇਹਨਾਂ ਨੂੰ ਨਸ਼ਾ ਛਡਾਉਂਦੇ ਨੇ, ਇਹਨਾਂ ਨੂੰ ਮੈਡੀਟੇਸ਼ਨ ਕਰਾਉਂਦੇ ਨੇ, ਇਹਨਾਂ ਦਾ ਖਾਣ ਪੀਣ ਦਾ ਖਿਆਲ ਰੱਖਦੇ ਨੇ, ਉਹ ਤਾਂ ਹੋਰ ਵੀ ਸਾਰਾ ਇਹਨਾਂ ਨੂੰ ਲੁੱਕ ਆਫਟਰ ਕਰਦੇ ਨੇ ਜੀ।
ਇਹਦਾ ਹੋਰ ਵੀ ਜਿਹੜੇ ਹੈਗੇ ਨੇ ਜਿਹੜੇ?
ਦੇਖੋ, ਜੇ ਹੋਰ ਵੀ ਕੋਈ ਨਸ਼ਾ ਐਡਿਕਸ਼ਨ ਲੈ ਪੀਂਦੇ ਨੇ ਚਾਹੇ ਨਸ਼ਾ ਕਰਦੇ, ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ। ਔਰ ਅਸੀਂ ਪ੍ਰਣ ਕੀਤਾ ਵਾ ਵੀ ਅਸੀਂ ਨਸ਼ੇ ਨੂੰ ਹਰ ਹਾਲਤ ਦੇ ਵਿੱਚ ਗੁਰਦਾਸਪੁਰ ਦੇ ਵਿੱਚੋਂ ਖਤਮ ਕਰਾਂਗੇ। ਇਸ ਜੜ ਨੂੰ ਜਿਹੜੀ ਨੂੰ ਅਸੀਂ ਖਤਮ ਕਰਾਂਗੇ। ਔਰ ਜੇ ਕੋਈ ਵੇਚਦਾ ਵਾ ਤਾਂ ਉਹਦੇ ਬਾਰੇ ਸਾਨੂੰ ਕੋਈ ਪਬਲਿਕ ਵੀ ਦੱਸੇ, ਉਸ ਦਾ ਨਾਮ ਗੁਪਤ ਰੱਖਾਂਗੇ ਤੇ ਉਹਨਾਂ ਨੂੰ ਜਿਹੜਾ ਵੇਚਣ ਵਾਲੇ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।
India Crime News, जुल्म के खिलाफ जंग। आप देख रहे हैं India Crime News.